ਆ ਜਿਹੜੀ ਜਿਮਨੀ ਚੋਣ ਆਉਣੀ ਆ, ਨਾ ਤਾਂ ਇਹਦੇ ਨਾਲ ਸਰਕਾਰ ਬਣਨੀ ਆ ਨਾ ਟੁੱਟਣੀ ਆ। ਪਰ ਇਹ ਜਿਮਨੀ ਚੋਣ ਜਿਹੜੀ ਹੈ, ਮੌਜੂਦਾ ਸਰਕਾਰ ਆ, ਨਿਕੰਮੀ ਸਰਕਾਰ ਆ। ਇਸ ਵੇਲੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਵਾਅਦੇ ਕੀਤੇ ਸੀ ਅਸੀਂ ਪਿੰਡ-ਪਿੰਡ, ਅਸੀਂ ਸ਼ਹਿਰ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਦਿਨ ਦਾ, ਪੰਦਰਾਂ ਵੀਹ ਦਿਨ ਦਾ ਅਸੀਂ ਫਿਰ ਰਹੇ ਹਾਂ। ਹਰੇਕ ਭੈਣ ਸਾਨੂੰ ਕਹਿੰਦੇ ਵੀ ਸਾਡੇ ਨਾਲ ਧੋਖਾ ਹੋ ਗਿਆ। ਇੱਕ ਇੱਕ ਹਜ਼ਾਰ ਰੁਪਇਆ ਕਿਹਾ ਸੀ, ਫਿਰ ਗਿਆਰਾਂ ਸੌ ਕਹਿ ਤਾ। ਕਿਸੇ ਨੂੰ ਕੋਈ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਨਹੀਂ ਦਿੱਤਾ। ਕਿਸੇ ਜਿਹੜੇ ਅੱਜ ਈ ਟੀ ਟੀ ਜਿਹੜੇ ਟੀਚਰ ਆ, ਉਹਨਾਂ ਦੀਆਂ ਅਸਾਮੀਆਂ ਖਾਲੀ ਪਈਆਂ, ਉਹਨਾਂ ਭਰੀਆਂ ਜਾਣਗੀਆਂ। ਫਿਰ ਤੁਸੀਂ ਦੇਖੋ, ਇਹ ਕਹਿੰਦੇ ਸੀ ਵੀ ਜਿਹੜੇ ਸਿਆਸੀ ਆਦਮੀ ਆ, ਜੇ ਉਹਨਾਂ ਨੂੰ ਡਰ ਲੱਗਦਾ ਤਾਂ ਉਹ ਸਿਕਿਉਰਿਟੀ ਕਿਉਂ ਰੱਖਦੇ ਆ? ਤੁਸੀਂ ਆਪ ਦੇਖੋ ਕਿ ਆਜ਼ਾਦੀ ਵਾਲੇ ਦਿਨ ਉਹ ਜਿਹੜਾ ਗਲਾਸ ਹਾਊਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਬੋਲੇ ਆ, ਸੋਲਾਂ ਲੱਖ ਰੁਪਇਆ ਕਹਿੰਦਾ, ਕੋਈ ਚੌਵੀ ਲੱਖ ਕਹਿੰਦਾ, ਉਹ ਖਰਚਾ ਕਰਕੇ ਜੇ ਹੁਣ ਉਹ ਗੱਲਾਂ, ਇਹ ਉਹ ਬਰਨਾਲੇ ਵਾਲੇ ਆ ਜਿਹੜਾ ਤੁਸੀਂ ਚੋਣ ਦੀ ਗੱਲ ਕਰਦੇ ਆ, ਇਹ ਇਹੀ ਸੰਗਰੂਰ ਬਰਨਾਲੇ ਵਾਲੇ ਆ ਜਿਹੜੇ ਪ੍ਰਧਾਨ ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਨਾ ਕਿ ਜਾਂ ਤਾਂ ਇਸ ਨੂੰ ਅਰਸ਼ 'ਤੇ ਜਾਂ ਫਰਸ਼ 'ਤੇ। ਹੁਣ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕੀ ਜੁੜੇ ਆ ਕਿ ਜਿਹੜੀ ਦੁਨੀਆ ਦੀ ਵੱਡੀ ਪਾਰਟੀ ਆ ਔਰ ਜਿਹੜੀ ਹਮੇਸ਼ਾ ਵਿਕਾਸ ਦੇ ਵਿੱਚ ਔਰ ਅੱਗੇ ਲੀਹਾਂ 'ਤੇ ਲਿਜਾਣਾ ਚਾਹੁੰਦੀ ਆ। ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕੀਤੇ ਸੀ, ਅੱਜ ਪੰਜਾਬ ਦੇ ਵਿੱਚ ਜਿਵੇਂ ਸਾਡੀ ਭੈਣ ਨੇ ਵੀ ਕਿਹਾ ਕਿ ਵਿਰੋਧੀ ਧਿਰ ਵੀ ਖਤਮ ਹੋ ਚੁੱਕੀ ਆ। ਵਿਰੋਧੀ ਧਿਰ ਦਾ ਮੁੱਦਾ ਹੁੰਦਾ ਕਿ ਇਹਨਾਂ ਨੂੰ ਜਗਾਉਣਾ, ਇਹਨਾਂ ਨੂੰ ਉਠਾਉਣਾ। ਵਿਰੋਧੀ ਧਿਰ ਇਹਨਾਂ ਨਾਲ ਰਲ ਕੇ ਆ। ਕੱਲ੍ਹ ਮੈਂ ਪੜ੍ਹ ਰਿਹਾ ਸੀ, ਹੁਣ ਹਰਿਆਣੇ 'ਚ ਵੀ ਇਹ ਇਕੱਠੇ ਹੋ ਰਹੇ ਆ, ਪੰਜਾਬ ਚੰਡੀਗੜ੍ਹ ਵੀ ਇਕੱਠੇ ਹੋ ਕੇ ਇਲੈਕਸ਼ਨ ਲੜੀ, ਦਿੱਲੀ ਸਾਰੇ ਇਕੱਠੇ ਆ, ਰਾਹੁਲ ਗਾਂਧੀ ਤੇ ਇਹਨਾਂ ਦੇ ਸੁਪਰੀਮੋ ਜਿਹੜਾ ਕੇਜਰੀਵਾਲ, ਉਹ ਜੱਫੀਆਂ ਪਾਉਂਦੇ ਆ। ਜਦੋਂ ਕੋਈ ਵਿਰੋਧੀ ਧਿਰਾਂ ਨੂੰ ਨਹੀਂ ਲਲਕਾਰ ਸਕਦੀ ਤਾਂ ਸਿਰਫ ਭਾਰਤੀ ਜਨਤਾ ਪਾਰਟੀ ਹੈ ਜੋ ਉਹਨਾਂ ਨੂੰ ਦੱਸੇਗੀ ਕਿ ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰੋ। ਔਰ ਇਹੀ ਬਰਨਾਲਾ, ਇਹੀ ਸੰਗਰੂਰ ਆ ਜਿੱਥੇ ਉੱਪਰ ਚੱਕਦੇ ਵੀ ਆ ਤੇ ਸਿੱਟਦੇ ਵੀ ਆ। ਆਹ ਜਿਹੜੀ ਹੁਣ ਜਿਮਨੀ ਚੋਣ ਆਉਣੀ ਆ, ਇਹਦੇ 'ਚ ਇੱਕ ਦੋ ਹਜ਼ਾਰ ਸਤਾਈ ਦੀ, ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਤੱਕ ਤਾਂ ਸ਼ਾਇਦ ਨਾ ਚੱਲਣ, ਦੋ ਹਜ਼ਾਰ ਛੱਬੀ ਤੱਕ ਜਾਂ ਪੱਚੀ ਤੱਕ ਜਦੋਂ ਨੀਂਹ ਰੱਖੀ ਜਾਣੀ ਆ, ਇਹ ਨਵੀਂ ਜਿਹੜੀ ਸਰਕਾਰ ਆਉਣੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆਏਗੀ, ਉਹਦੀ ਨੀਂਹ ਰੱਖਣ ਲਈ ਇਹ ਜਿਮਨੀ ਚੋਣ ਹੋਣੀ।